ਸਭ ਪਾਠਕਾਂ ਨੂੰ ਦਿਲੋਂ ਸਤਿ ਸ੍ਰੀ ਅਕਾਲ ਜੀ। ਤੁਹਾਡੇ ਸਭ ਦੇ ਸਨੇਹ ਨੂੰ ਦੇਖਦੇ ਹੋਏ ਫਿਰ ਤੋਂ ਨਵੀਂ ਕਹਾਣੀ ਲੈ ਕੇ ਹਾਜ਼ਰ ਹਾਂ ਜੀ। ਉਮੀਦ ਹੈ ਬਾਕੀ ਕਹਾਣੀਆਂ ਵਾਂਗ ਇਹ ਕਹਾਣੀ ਤੁਹਾਨੂੰ ਸਭ ਨੂੰ ਬਹੁਤ ਪਸੰਦ ਆਵੇਗੀ। ਤੁਸੀਂ ਸਭ ਅੰਤ ਤੱਕ ਕਹਾਣੀ ਨਾਲ ਬਣੇ ਰਹੋਗੇ। ਇਹ ਕਹਾਣੀ ਹਰ ਤਰ੍ਹਾਂ ਨਾਲ ਤੁਹਾਡਾ ਸਭ ਦਾ ਮਨੋਰੰਜਨ ਕਰੇਗੀ। ਕਹਾਣੀ ਵਿਚਲੇ ਕਿਰਦਾਰ ਸਭ ਕਾਲਪਨਿਕ ਹਨ। ਇਹਨਾਂ ਦਾ ਕਿਸੇ ਦੀ ਜ਼ਿੰਦਗੀ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਹੈ। ਇਹ ਕਹਾਣੀ ਮਨੋਰੰਜਨ ਲਈ ਲਿਖੀ ਗਈ ਹੈ। ਫਿਰ ਵੀ ਅਗਰ ਘਟਨਾਵਾਂ ਕਿਸੇ ਨਾਲ ਮੇਲ ਖਾਂਦੀਆਂ ਹੋਣ ਤਾਂ ਸੰਜੋਗ ਸਮਝਿਆ ਜਾਵੇ ਜੀ। ਅਦਾਲਤ ਦੇ ਬਾਹਰ ਖੜ੍ਹਾ ਬੁੱਢਾ ਨਾਜ਼ਰ ਸਿਉਂ ਆਪਣੀ ਧੀ ਰੌਣਕ ਨੂੰ ਹੱਲਾਸ਼ੇਰੀ ਦੇ ਰਿਹਾ ਸੀ। ਰੌਣਕ ਚੁੰਨੀ ਦੇ ਲੜ ਨਾਲ ਆਪਣੇ ਹੰਝੂਆਂ ਨੂੰ ਵਾਰ-ਵਾਰ ਸਾਫ਼ ਕਰ ਰਹੀ ਹੈ ਤੇ ਗੋਦ ਚੁੱਕੀ ਆਪਣੇ 2 ਸਾਲ ਦੇ ਬੱਚੇ ਨੂੰ ਦੇਖ ਰਹੀ ਹੈ। ਰੌਣਕ ਮਨ ਹੀ ਮਨ ਆਪਣੇ ਬੱਚੇ ਵੱਲ ਦੇਖ ਸੋਚ ਰਹੀ ਹੈ, ਚੰਦਰਿਆ, ਦੱਸ ਇਸ ਮਾਸੂਮ ਨੇ ਤੇਰਾ ਕਿਹੜਾ ਕੁਝ ਵਿਗਾੜ ਦਿੱਤਾ ਸੀ? ਤੇਰੇ ਕੀਤੇ ਦੀਆਂ ਗਲਤੀਆਂ ਦੀ ਸਜ਼ਾ ਇਹ ਅਦਾਲਤਾਂ ਦੇ ਚੱਕਰ ਕੱਟ-ਕੱਟ ਕੇ ਭੋਗ ਰਿਹਾ ਹੈ। ਰੌਣਕ ਦਾ ਪਿਓ ਉਸ ਨੂੰ ਖਾਮੋਸ਼ ਵੇਖ ਉਸ ਦੇ ਮੋਢੇ ਨੂੰ ਹਲੂਣਦਾ ਹੋਇਆ, ਕਿੱਥੇ ਖੋ ਗਈ ਰੌਣਕ ਪੁੱਤ? ਚੱਲ ਅੰਦਰ, ਜੱਜ ਸਾਹਬ ਆ ਗਏ ਹਨ। ਨਾਜ਼ਰ ਸਿਉਂ ਇਹ ਕਹਿ ਕੇ ਅੱਗੇ-ਅੱਗੇ ਤੁਰ ਪੈਂਦਾ ਤੇ ਰੌਣਕ ਕੁੱਛੜ ਆਪਣੇ ਬੱਚੇ ਨੂੰ ਚੁੱਕੀ ਅਦਾਲਤ ਅੰਦਰ ਦਾਖਲ ਹੁੰਦੀ ਹੈ। ਨਾਜ਼ਰ ਸਿਉਂ ਆਪਣੇ ਦੁਖਦੇ ਗੋਡਿਆਂ 'ਤੇ ਹੱਥ ਰੱਖਦਾ ਬੈਂਚ ਉੱਪਰ ਬੈਠ ਜਾਂਦਾ ਹੈ। ਥੋੜ੍ਹੀ ਦੇਰ ਬਾਅਦ ਕਾਰਵਾਈ ਸ਼ੁਰੂ ਹੋ ਜਾਂਦੀ ਹੈ। ਰੌਣਕ ਨੂੰ ਦੂਜੀ ਧਿਰ ਦਾ ਵਕੀਲ ਕਟਹਿਰੇ ਵਿੱਚ ਬੁਲਾਉਂਦਾ ਹੈ। ਉਹ ਆਪਣੇ 1 ਸਾਲ ਦੇ ਬੱਚੇ ਨੂੰ ਆਪਣੇ ਬਾਪੂ ਨਾਜ਼ਰ ਸਿਉਂ ਨੂੰ ਫੜਾ ਕੇ ਵਕੀਲ ਦੇ ਸਵਾਲ-ਜਵਾਬ ਸੁਣਨ ਲਈ ਅਦਾਲਤ 'ਚ ਖੜ੍ਹੀ ਹੋ ਜਾਂਦੀ ਹੈ। ਅੱਛਾ ਰੌਣਕ ਜੀ, ਅਦਾਲਤ ਇਹ ਜਾਣਨਾ ਚਾਹੁੰਦੀ ਹੈ ਕਿ ਗੁਰੀ ਨਾਲ ਤੁਹਾਡੀ ਆਖਰੀ ਮੁਲਾਕਾਤ ਕਦੋਂ ਹੋਈ ਸੀ? ਦੁੱਖਾਂ ਨਾਲ ਭਰੀ ਹੋਈ ਰੌਣਕ, ਵਕੀਲ ਸਾਹਬ, ਆਖਰ ਕਦੋਂ ਤੱਕ ਤੁਸੀਂ ਇਹੀ ਸਵਾਲ ਪੁੱਛੋਗੇ? ਜਦੋਂ ਵੀ ਤਰੀਕ ਹੁੰਦੀ ਹੈ, ਤੁਸੀਂ ਇਹੀ ਸਵਾਲ ਪੁੱਛਦੇ ਹੋ ਤੇ ਮੇਰਾ ਅਦਾਲਤ ਵਿੱਚ ਇਹੀ ਜਵਾਬ ਹੁੰਦਾ ਹੈ। ਗੁਰੀ ਤੇ ਮੇਰਾ ਰਿਸ਼ਤਾ ਕਦੋਂ ਦਾ ਖਤਮ ਹੋ ਗਿਆ। ਮੁਲਾਕਾਤ ਦੀ ਗੱਲ ਤਾਂ ਬਹੁਤ ਦੂਰ ਦੀ ਗੱਲ ਹੈ। ਵਕੀਲ, ਆਖਰ ਅਦਾਲਤ ਵਿੱਚ ਤੁਸੀਂ ਸੱਚ ਕਿਉਂ ਨਹੀਂ ਦੱਸਦੇ? ਤੁਹਾਨੂੰ ਵੀ ਪਤਾ ਹੈ ਕਿ ਉਸ ਨੇ ਫਰਾਡ ਕਰਕੇ ਕਿੰਨਾ ਵੱਡਾ ਗੁਨਾਹ ਕੀਤਾ ਹੈ। ਇਹਨਾਂ ਮਾਸੂਮ ਚਿਹਰਿਆਂ ਵੱਲ ਵੇਖੋ, ਇਹਨਾਂ ਨੇ ਕਿਵੇਂ ਪੈਸਾ-ਪੈਸਾ ਇਕੱਠਾ ਕਰਕੇ ਤੁਹਾਡੇ ਪਤੀ ਨੂੰ ਦਿੱਤਾ। ਰੌਣਕ ਵਕੀਲ ਦੇ ਇਸ ਸਵਾਲ ਉੱਪਰ ਭੜਕ ਜਾਂਦੀ ਹੈ।
ਤੇ ਜੱਜ ਸਾਹਿਬ ਨੂੰ ਕਹਿੰਦੀ ਹੈ, ਜੱਜ ਸਾਹਿਬ, ਕੀ ਇੱਕ ਔਰਤ ਨੂੰ ਉਸਦੇ ਪਤੀ ਦੇ ਕੀਤੇ ਗੁਨਾਹ ਦੀ ਸਜ਼ਾ ਦਿੱਤੀ ਜਾ ਸਕਦੀ ਹੈ? ਜੇ ਭਾਰਤੀ ਕਾਨੂੰਨ ਇੰਜ ਕਰ ਸਕਦਾ ਹੈ ਤਾਂ ਮੈਂ ਇਸ ਗੁਨਾਹ ਦੀ ਸਜ਼ਾ ਕੱਟਣ ਲਈ ਤਿਆਰ ਹਾਂ। ਪਰ ਇਹੀ ਸੱਚ ਹੈ ਜੱਜ ਸਾਹਿਬ, 2 ਸਾਲਾਂ ਤੋਂ ਮੈਂ ਉਸ ਨੂੰ ਦੇਖਿਆ ਤੱਕ ਨਹੀਂ ਹੈ ਤੇ ਨਾ ਹੀ ਉਹ ਮੈਨੂੰ ਮਿਲਣ ਆਇਆ ਹੈ। ਇੱਕ ਧੀ ਬੁੱਢੇ ਮਾਂ-ਪਿਓ ਦੇ ਦਰ ਉੱਪਰ ਬੈਠੀ ਹੈ, ਜਿਸ ਦੀ ਸੁਣਵਾਈ ਨਾ ਤਾਂ ਇਹ ਸਮਾਜ ਕਰ ਰਿਹਾ ਹੈ ਤੇ ਨਾ ਹੀ ਅਦਾਲਤਾਂ। ਇੰਨਾ ਕਹਿ ਰੌਣਕ ਦੇ ਅੱਖਾਂ 'ਚੋਂ ਹੰਝੂ ਵਹਿ ਤੁਰਦੇ ਨੇ। ਜੱਜ ਸਾਹਿਬ ਉਸ ਦੀ ਗੱਲ ਸੁਣ ਕੇ, ਠੀਕ ਹੈ ਰੌਣਕ ਜੀ, ਤੁਹਾਡੇ ਬਿਆਨ ਨੂੰ ਇਹ ਅਦਾਲਤ ਆਖਰੀ ਬਿਆਨ ਮੰਨਦੀ ਹੋਈ ਫੈਸਲਾ ਸੁਣਾ ਰਹੀ ਹੈ। ਜਿਨ੍ਹਾਂ ਲੋਕਾਂ ਦੇ ਪੈਸੇ ਗੁਰੀ ਸਿੰਘ ਸਨ ਆਫ ਰੁਲਦਾ ਸਿੰਘ ਨੇ ਠੱਗੀ ਮਾਰ ਕੇ ਵਿਦੇਸ਼ ਗਿਆ ਹੈ, ਇਹ ਅਦਾਲਤ ਹੁਕਮ ਦਿੰਦੀ ਹੈ ਉਸ ਦੀ ਪੰਜਾਬ ਵਿਚਲੀ ਜਿੰਨੀ ਵੀ ਜ਼ਮੀਨ ਜਾਇਦਾਦ ਹੈ ਕੁਰਕੀ ਦੇ ਹੁਕਮ ਦਿੰਦੀ ਹੈ ਤੇ ਉਹਨਾਂ ਲੋਕਾਂ ਦੇ ਪੈਸੇ ਵਾਪਸ ਦੇ ਹੁਕਮ ਵੀ, ਤੇ ਗੁਰੀ ਨੂੰ ਭਗੌੜਾ ਕਰਾਰ ਦਿੰਦੀ ਹੋਈ ਅਦਾਲਤ ਇੱਥੇ ਹੀ ਖਤਮ ਹੁੰਦੀ ਹੈ। ਜੱਜ ਸਾਹਿਬ ਫੈਸਲਾ ਸੁਣਾ ਆਪਣੀ ਕੁਰਸੀ ਤੋਂ ਉੱਠ ਚਲੇ ਜਾਂਦੇ ਨੇ। ਅਦਾਲਤ ਵਿੱਚ ਬੈਠੇ ਲੋਕ ਜਿਨ੍ਹਾਂ ਦੇ ਨਾਲ ਠੱਗੀ ਵੱਜੀ ਹੋਈ ਸੀ, ਉਹਨਾਂ ਦੇ ਚਿਹਰਿਆਂ ਉੱਪਰ ਖੁਸ਼ੀ ਦੀ ਲਹਿਰ ਦੌੜ ਜਾਂਦੀ ਹੈ, ਪਰ ਰੌਣਕ ਅਦਾਲਤ ਵਿੱਚ ਖੜ੍ਹੀ ਰੋ ਰਹੀ ਹੈ ਆਪਣੀ ਕਿਸਮਤ ਨੂੰ। ਨਾਜ਼ਰ ਰੌਣਕ ਦੇ ਪੁੱਤ ਨੂੰ ਸੰਭਾਲਦਾ ਹੋਇਆ ਰੌਣਕ ਕੋਲ ਜਾ ਕੇ ਖੜ੍ਹਾ ਹੋ ਜਾਂਦਾ ਹੈ ਤੇ ਆਪਣੀ ਧੀ ਨੂੰ ਹੌਸਲਾ ਦੇਣ ਲੱਗਦਾ ਹੈ, ਪਰ ਆਪਣੇ ਡਾਵਾਂ-ਡੋਲ ਮਨ ਨਾਲ। ਰੌਣਕ ਆਪਣੇ ਬਾਪੂ ਨਾਜ਼ਰ ਸਿਉਂ ਨੂੰ, ਬਾਪੂ ਜੀ, ਅਦਾਲਤ ਦੇ ਲੋਕਾਂ ਨਾਲ ਤਾਂ ਇਨਸਾਫ ਕਰ ਦਿੱਤਾ, ਪਰ ਮੇਰੇ ਨਾਲ ਇਨਸਾਫ ਕੌਣ ਕਰੂਗਾ? ਰੌਣਕ ਦੇ ਕਹੇ ਬੋਲ ਨਾਜ਼ਰ ਸਿਉਂ ਦੇ ਦਿਲ 'ਤੇ ਲੱਗਦੇ ਹਨ ਤੇ ਉਸਦੇ ਮੂੰਹੋਂ ਕੁਝ ਨਹੀਂ ਨਿਕਲਦਾ। ਉਹ ਰੌਣਕ ਨੂੰ ਬਸ ਅਦਾਲਤ 'ਚੋਂ ਬਾਹਰ ਜਾਣ ਦਾ ਇਸ਼ਾਰਾ ਕਰਦਾ ਹੈ। ਰੌਣਕ ਬੇਜਾਨ ਲਾਸ਼ ਬਣੀ ਆਪਣੇ ਬਾਪੂ ਨਾਜ਼ਰ ਸਿਉਂ ਦੇ ਪਿੱਛੇ-ਪਿੱਛੇ ਹੌਲੀ-ਹੌਲੀ ਪੈਰ ਘੜੀਸਦੀ ਹੋਈ ਆਪਣੇ ਮਨ ਹੀ ਮਨ ਅੰਦਰ ਪਾਤਰ ਸਾਹਿਬ ਦੀਆਂ ਲਿਖੀਆਂ ਇਹਨਾਂ ਕਵਿਤਾਵਾਂ ਦੇ ਬੋਲ ਬੋਲਣ ਲੱਗਦੀ ਹੈ। ਇਸ ਅਦਾਲਤ 'ਚੋਂ ਬੰਦੇ ਰੁਕ ਗਏ, ਫੈਸਲਾ ਸੁਣਦਿਆਂ-ਸੁਣਦਿਆਂ ਸੁੱਕ ਗਏ। ਅਦਾਲਤ ਤੋਂ ਬਾਹਰ ਆ ਪਿਓ ਧੀ ਕੁਝ ਵਕਤ ਕੋਲ ਦੀ ਚਾਹ ਬਣਾਉਣ ਵਾਲੀ ਇੱਕ ਛੋਟੀ ਜਿਹੀ ਦੁਕਾਨ ਕੋਲ ਜਾ ਕੇ ਰੁਕ ਜਾਂਦੇ ਨੇ। ਨਾਜ਼ਰ ਸਿਉਂ ਰੌਣਕ ਨੂੰ ਉਸਦਾ ਬੱਚਾ ਫੜਾ ਦਿੰਦਾ ਹੈ ਤੇ ਆਪ ਭਰੇ ਹੋਏ ਮਨ ਨਾਲ ਰੌਣਕ ਨੂੰ ਬੈਂਚ ਉੱਪਰ ਬੈਠਣ ਲਈ ਕਹਿੰਦਾ ਹੋਇਆ ਚਾਹ ਵਾਲੇ ਨੂੰ 2 ਕੱਪ ਚਾਹ ਲਈ ਬੋਲ ਦਿੰਦਾ ਹੈ, ਪਰ ਰੌਣਕ ਆਪਣੇ ਬਾਪੂ ਜੀ ਨੂੰ ਚਾਹ ਲਈ ਮਨ੍ਹਾ ਕਰ ਦਿੰਦੀ ਹੈ। ਬਾਪੂ ਜੀ, ਇਸ ਦੀ ਕੀ ਲੋੜ ਹੈ, ਘਰ ਜਾ ਕੇ ਪੀ ਲਵਾਂਗੇ, ਵੈਸੇ ਵੀ ਮੇਰਾ ਮਨ ਨਹੀਂ ਹੈ। ਨਾਜ਼ਰ ਸਿਉਂ, ਰੌਣਕ ਪੁੱਤ, ਕੋਈ ਗੱਲ ਨਹੀਂ, ਦੋ ਦੋ ਘੁੱਟਾਂ ਪੀ ਲੈ, ਫਿਰ ਚੱਲਦੇ ਹਾਂ। ਨਾਲੇ ਆਪਾਂ ਨੂੰ ਪਿੰਡ ਤੱਕ ਜਾਣ ਵਾਲੀ ਬੱਸ 'ਚੋਂ ਹਜੇ ਘੰਟਾ ਲੱਗ ਜਾਣਾ। ਤੂੰ ਸਵੇਰ ਦਾ ਰੋਟੀ ਟੁੱਕ ਵੀ ਨਹੀਂ ਖਾਧਾ, ਬੱਚਾ ਭੁੱਖਾ ਨਾ ਰਹਿ ਜਾਵੇ। ਹੁਣ ਤਾਂ ਜੋ ਹੋਣਾ ਸੀ ਹੋ ਗਿਆ।
ਇਹ ਫਿਕਰਾਂ ਕਰ ਆਪਣਾ ਮਨ ਹੌਲਾ ਕਰਨ ਦੀ ਲੋੜ ਨਹੀਂ, ਬਾਕੀ ਜੋ ਭਾਵੇ ਕਰਤਾਰ। ਨਾਜ਼ਰ ਸਿੰਘ ਅਸਮਾਨ ਵੱਲ ਤੱਕਦਾ ਹੋਇਆ ਰੌਣਕ ਨੂੰ ਸਮਝਾ ਰਿਹਾ ਹੈ। ਰੌਣਕ ਵੀ ਆਪਣੇ ਬਾਪੂ ਨੂੰ ਪਰੇਸ਼ਾਨ ਨਾ ਦੇਖਣਾ ਚਾਹੁੰਦੀ ਹੋਈ ਉਸ ਦੀ ਹਾਂ 'ਚ ਸਿਰ ਹਿਲਾਉਂਦੀ ਹੈ। ਚਾਹ ਵਾਲਾ ਦੋ ਕੱਪ ਚਾਹ ਫੜਾ ਜਾਂਦਾ ਹੈ। ਰੌਣਕ ਉੱਪਰਲੇ ਮਨੋਂ ਚਾਹ ਫੜ ਪੀਣ ਲੱਗਦੀ ਹੈ, ਪਰ ਅੰਦਰੋਂ ਅੰਦਰੀ ਰਿਸਦੇ ਜ਼ਖਮਾਂ 'ਤੇ ਤੇ ਹਿਜਰਾਂ ਦੇ ਫੱਟ ਉਸ ਦੀ ਰੂਹ ਨੂੰ ਵੱਢ-ਵੱਢ ਖਾ ਰਹੇ ਹਨ ਤੇ ਕਈ ਤਰ੍ਹਾਂ ਦੇ ਸਵਾਲ ਉਸ ਦੇ ਮਨ ਨੂੰ ਉਲਝਾ ਦਿੰਦੇ ਹਨ। ਨਾਜ਼ਰ ਸਿੰਘ ਚਾਹ ਖਤਮ ਕਰ ਚਾਹ ਵਾਲੇ ਨੂੰ ਪੈਸੇ ਫੜਾ ਦਿੰਦਾ ਹੈ। ਰੌਣਕ ਨੂੰ ਉਹ ਉੱਥੋਂ ਚੱਲਣ ਲਈ ਕਹਿੰਦਾ ਹੈ। ਅਦਾਲਤ ਤੋਂ ਬਾਹਰ ਆ ਥੋੜ੍ਹੀ ਦੂਰ ਹੀ ਬੱਸ ਸਟੈਂਡ ਉੱਪਰ ਉਹ ਦੋਵੇਂ ਖੜ੍ਹ ਜਾਂਦੇ ਹਨ। ਇੰਨੇ ਨੂੰ ਉਹਨਾਂ ਦੇ ਪਿੰਡ ਨੂੰ ਜਾਣ ਵਾਲੀ ਬੱਸ ਆ ਜਾਂਦੀ ਹੈ। ਦੋਵੇਂ ਬੱਸ ਵਿੱਚ ਸਵਾਰ ਹੋ ਜਾਂਦੇ ਹਨ। ਬੱਸ ਦੀ ਅਖੀਰਲੀ ਸੀਟ ਇੱਕ ਦੋ ਸਵਾਰੀਆਂ ਬੈਠੀਆਂ ਸੀ। ਨਾਜ਼ਰ ਸਿੰਘ ਰੌਣਕ ਨੂੰ ਨਾਲ ਲੈ ਕੇ ਅਖੀਰਲੀ ਸੀਟ ਉੱਪਰ ਹੀ ਬੈਠ ਜਾਂਦਾ ਹੈ। ਉਸ ਸੀਟ ਉੱਪਰ ਇੱਕ ਲੜਕਾ ਰੌਣਕ ਨੂੰ ਦੇਖ, "ਓ ਰੌਣਕ, ਤੂੰ ਇੱਥੇ ਕਿਵੇਂ?" ਰੌਣਕ ਵੀ ਹੈਰਾਨ ਹੋਈ ਉਸ ਵੱਲ ਦੇਖਦੀ ਹੈ ਤਾਂ ਨਾਜ਼ਰ ਸਿੰਘ, "ਰੌਣਕ ਪੁੱਤ, ਕੀ ਤੂੰ ਇਸ ਲੜਕੇ ਨੂੰ ਜਾਣਦੀ ਹੈਂ?" ਨਾਜ਼ਰ ਸਿੰਘ ਦੀ ਆਵਾਜ਼ ਰੌਣਕ ਦੇ ਕੰਨਾਂ ਵਿੱਚ ਪਈ ਤਾਂ ਉਹ ਤ੍ਰਭਕ ਕੇ ਬੋਲਦੀ ਹੈ, "ਹਾਂ ਬਾਪੂ ਜੀ, ਇਹ ਦੀਪ ਹੈ। ਕੋਈ ਟਾਈਮ ਸੀ ਜਦੋਂ ਇੱਕੋ ਕਾਲਜ ਵਿੱਚ ਪੜ੍ਹਦੇ ਸੀ ਅਸੀਂ।" ਦੀਪ ਹੱਥ ਜੋੜ ਕੇ ਨਾਜ਼ਰ ਸਿੰਘ ਨੂੰ ਸਤਿ ਸ੍ਰੀ ਅਕਾਲ ਕਹਿੰਦਾ ਹੈ, "ਅੰਕਲ ਜੀ, ਮੈਂ ਰੌਣਕ ਨਾਲ ਹੀ ਪੜ੍ਹਦਾ ਸੀ, ਪਰ ਪੜ੍ਹਾਈ ਛੱਡ ਦਿੱਤੀ ਤੇ ਵਿਦੇਸ਼ ਚਲਾ ਗਿਆ ਸੀ ਮਾਮਾ ਜੀ ਹੁਣਾਂ ਕੋਲ, ਤੇ 2 ਕੁ ਹਫ਼ਤੇ ਹੋਏ ਐ ਇੰਡੀਆ ਆਏ ਨੂੰ।" ਦੀਪ ਇੱਕੋ ਸਾਹ 'ਚ ਨਾਜ਼ਰ ਸਿੰਘ ਨੂੰ ਕਾਫੀ ਕੁਝ ਦੱਸ ਦਿੰਦਾ ਹੈ। ਨਾਜ਼ਰ ਸਿੰਘ, "ਅੱਛਾ ਅੱਛਾ ਪੁੱਤ, ਹੋਰ ਘਰ ਪਰਿਵਾਰ ਸਭ ਠੀਕ ਹੈ?" ਦੀਪ ਮਿੱਠੜੇ ਸੁਭਾਅ ਨਾਲ, "ਹਾਂਜੀ ਹਾਂਜੀ ਅੰਕਲ ਜੀ, ਬਾਬਾ ਜੀ ਦੀ ਮਿਹਰ ਹੈ। ਤੁਸੀਂ ਦੱਸੋ, ਇੱਧਰ ਕਿੱਧਰੋਂ ਆਏ ਹੋ ਰੌਣਕ? ਤੇ ਗੁਰੀ ਬਾਈ ਠੀਕ ਰਹਿੰਦਾ ਹੈ ਹੁਣ?" ਦੀਪ ਦਾ ਇਹ ਸਵਾਲ ਸੁਣ ਰੌਣਕ ਦੇ ਸੀਨੇ ਨੂੰ ਚੀਰ ਰੱਖ ਦਿੰਦਾ ਹੈ। ਨਾਜ਼ਰ ਸਿੰਘ ਵੀ ਗੁਰੀ ਦਾ ਨਾਮ ਸੁਣ ਕੇ ਹੈਰਾਨ ਹੋ ਜਾਂਦਾ ਹੈ। ਇਸ ਤੋਂ ਪਹਿਲਾਂ ਨਾਜ਼ਰ ਸਿੰਘ ਗੁਰੀ ਬਾਰੇ ਕੁਝ ਬੋਲਦਾ, ਰੌਣਕ ਬੋਲ ਪੈਂਦੀ ਹੈ, "ਹਾਂ ਹਾਂ ਦੀਪ, ਸਭ ਠੀਕ ਹੈ, ਗੁਰੀ ਵੀ ਠੀਕ ਹੈ। ਤੂੰ ਦੱਸ, ਇੱਧਰ ਕਿੱਧਰ ਚੱਲਿਆ?" ਦੀਪ ਮੁਸਕਰਾ ਕੇ, "ਲੈ ਯਾਰ, ਹੱਦ ਐ, ਤੂੰ ਤਾਂ ਭੁੱਲ ਹੀ ਗਈ। ਤੇਰੇ ਨਾਲ ਲੱਗਦੇ ਪਿੰਡ ਮੇਰੀ ਭੂਆ ਜੀ ਰਹਿੰਦੇ ਐ, ਉਹਨਾਂ ਨੂੰ ਮਿਲਣ ਚੱਲਿਆਂ। ਰਸਤੇ 'ਚੋਂ ਮੇਰੀ ਗੱਡੀ ਖਰਾਬ ਹੋ ਗਈ ਤਾਂ ਗੱਡੀ ਠੀਕ ਕਰਵਾਉਣੀ ਸੀ, ਵਰਕਸ਼ਾਪ ਉੱਪਰ ਖੜ੍ਹੀ ਕਰ ਦਿੱਤੀ ਤੇ ਸੋਚਿਆ ਚਲੋ ਅੱਜ ਬੱਸ ਦੀ ਸਵਾਰੀ ਕਰਦੇ ਹਾਂ।
ਦੀਪ ਇਹ ਕਹਿ ਕੇ ਹੱਸ ਪੈਂਦਾ ਹੈ ਤੇ ਨਾਜ਼ਰ ਸਿੰਘ ਵੀ ਹੱਸਦੇ ਹੋਏ, ਦੀਪ ਪੁੱਤ, ਤੂੰ ਪਹਿਲਾ ਮੁੰਡਾ ਐਂ ਜੋ ਬਾਹਰੋਂ ਆ ਕੇ ਬੱਸ ਚੜ੍ਹਨ ਲੱਗਿਆਂ ਕੋਈ ਸ਼ਰਮ ਨਹੀਂ ਕੀਤੀ, ਵਰਨਾ ਮੁੰਡੇ ਤਾਂ ਬੱਸਾਂ 'ਚੋਂ ਚੜ੍ਹਨ ਲੱਗੇ ਸ਼ਰਮ ਮੰਨਦੇ ਨੇ। ਜਿਉਂਦਾ ਰਹਿ। ਦੀਪ ਹੱਸਦੇ ਹੋਏ ਕਹਿੰਦਾ, ਓ ਹੋ ਅੰਕਲ ਜੀ, ਮੈਂ ਉੱਦਾਂ ਦਾ ਨਹੀਂ, ਰੌਣਕ ਤਾਂ ਮੈਨੂੰ ਚੰਗੀ ਤਰ੍ਹਾਂ ਜਾਣਦੀ ਹੈ। ਮੈਂ ਮਿੱਟੀ ਨਾਲ ਜੁੜਿਆ ਹੋਇਆ ਹਾਂ, ਮੇਰੇ ਕੋਲੋਂ ਆਹ ਸ਼ੋਸ਼ੇਬਾਜ਼ੀਆਂ ਨਹੀਂ ਹੁੰਦੀਆਂ। ਪਰ ਰੌਣਕ, ਤੁਸੀਂ ਦੱਸਿਆ ਨਹੀਂ ਕਿੱਥੋਂ ਆ ਰਹੇ ਹੋ? ਰੌਣਕ ਬਹਾਨੇ ਜਿਹੇ ਬਣਾਉਂਦੀ ਹੋਈ, ਉਹ ਦੀਪ, ਇਹ ਮੇਰਾ ਬੇਟਾ ਨਿੱਕੂ ਬਹੁਤ ਬਿਮਾਰ ਸੀ, ਇਸ ਨੂੰ ਦਵਾਈ ਦਵਾਉਣ ਆਏ ਸੀ ਅਸੀਂ। ਤੈਨੂੰ ਤਾਂ ਪਤਾ ਹੀ ਹੈ ਪਿੰਡਾਂ ਵਾਲੇ ਡਾਕਟਰਾਂ ਦਾ ਹਾਲ। ਰੌਣਕ ਨੇ ਦੀਪ ਦੀ ਗੱਲ ਨੂੰ ਟਾਲਦੇ ਹੋਏ ਕਿਹਾ। ਨਾਜ਼ਰ ਸਿੰਘ ਰੌਣਕ ਦੇ ਬੋਲੇ ਹੋਏ ਝੂਠ ਕਾਰਨ ਉਸ ਵੱਲ ਹੈਰਾਨ ਹੁੰਦਿਆਂ ਦੇਖ ਰਿਹਾ ਸੀ। ਪਰ ਉਹ ਕੁਝ ਨਾ ਬੋਲਿਆ। ਇੱਕ ਗੱਲੋਂ ਰੌਣਕ ਨੇ ਸਹੀ ਕਿਹਾ। ਇਹ ਕਹਿ ਦੀਪ ਹੈ ਤਾਂ ਅਣਜਾਣ ਹੀ, ਫਿਰ ਘਰ ਦਾ ਭੇਤ ਥੋੜ੍ਹੀ ਦੇਣਾ ਸੀ। ਥੋੜ੍ਹੀ ਦੇਰ ਬਾਅਦ ਰੌਣਕ ਦਾ ਪੇਕਾ ਪਿੰਡ ਆ ਜਾਂਦਾ ਹੈ। ਨਾਜ਼ਰ ਸਿੰਘ ਉਸ ਬੱਸ ਤੋਂ ਉਤਰਦੇ ਵਕਤ, ਦੀਪ ਪੁੱਤ, ਆ ਜਾ ਘਰ, ਚਾਹ ਪਾਣੀ ਛਕ ਕੇ ਜਾਣਾ। ਦੀਪ ਕੁਝ ਝਿਜਕਦੇ ਹੋਏ ਰੌਣਕ ਵੱਲ ਦੇਖ ਕੇ, ਨਹੀਂ ਅੰਕਲ ਜੀ, ਫਿਰ ਕਦੀ ਸਹੀ, ਅੱਜ ਜਲਦੀ ਹੈ, ਸਤਿ ਸ੍ਰੀ ਅਕਾਲ। ਰੌਣਕ ਆਪਣੇ ਬੱਚੇ ਨੂੰ ਲੈ ਕੇ ਜਲਦੀ ਨਾਲ ਬੱਸ ਤੋਂ ਹੇਠਾਂ ਉਤਰ ਜਾਂਦੀ ਹੈ। ਬਿਨਾਂ ਕੁਝ ਦੀਪ ਨੂੰ ਕਹੇ ਉਹ ਮੂੰਹ ਦੂਜੀ ਦਿਸ਼ਾ ਤੋਂ ਘੁਮਾ ਕੇ ਖੜ੍ਹ ਜਾਂਦੀ ਹੈ। ਦੀਪ ਨੂੰ ਉਸਦੀ ਬੇਰੁਖੀ ਚੰਗੀ ਨਹੀਂ ਲੱਗਦੀ। ਉਹ ਰੌਣਕ ਨੂੰ ਚਾਹ ਕੇ ਵੀ ਉਸਦੀਆਂ ਅੱਖਾਂ ਵਿਚਲੀ ਉਦਾਸੀ ਦਾ ਕਾਰਨ ਨਹੀਂ ਪੁੱਛ ਸਕਿਆ ਸੀ। ਇੰਨੇ ਨੂੰ ਕੰਡਕਟਰ ਸੀਟੀ ਵਜਾ ਦਿੰਦਾ ਹੈ ਤੇ ਬੱਸ ਆਪਣੀ ਅਗਲੀ ਮੰਜ਼ਿਲ ਵੱਲ ਨੂੰ ਚੱਲ ਪੈਂਦੀ ਹੈ। ਪਰ ਦੀਪ ਵਾਰ-ਵਾਰ ਪਿਛਲੇ ਸ਼ੀਸ਼ੇ ਰਾਹੀਂ ਰੌਣਕ ਨੂੰ ਦੇਖਣ ਦੀ ਕੋਸ਼ਿਸ਼ ਕਰ ਰਿਹਾ ਸੀ। ਜਿਉਂ-ਜਿਉਂ ਬੱਸ ਅੱਗੇ ਵਧ ਰਹੀ ਸੀ, ਦੀਪ ਦਾ ਦਿਲ ਰੌਣਕ ਤੋਂ ਬਿਨਾਂ ਡੁੱਬਦਾ ਜਾ ਰਿਹਾ ਸੀ। ਦੀਪ ਆਪਣਾ ਸੱਜਾ ਹੱਥ ਦਿਲ 'ਤੇ ਰੱਖ ਕੇ ਰੱਬ ਨੂੰ ਕਹਿ ਰਿਹਾ ਸੀ, ਜਾਂ ਓ ਰੱਬਾ, ਯਾਰ ਮਿਲਾਇਆ ਵੀ ਤਾਂ ਉਹ ਕਿਸ ਮੋੜ 'ਤੇ ਆ ਕੇ। ਨਾ ਦਿਲ ਖੋਲ੍ਹ ਕੇ ਖੈਰੀਅਤ ਪੁੱਛ ਹੋਈ ਤੇ ਨਾ ਹੀ ਦੁਆ ਸਲਾਮ ਹੋਈ। ਪਰ ਪਤਾ ਨਹੀਂ ਕਿਉਂ ਮੇਰਾ ਦਿਲ ਕਹਿੰਦਾ ਉਹਦੀਆਂ ਅੱਖਾਂ ਵਿੱਚ ਲੱਖਾਂ ਸਮੁੰਦਰਾਂ ਦੇ ਖਾਰੇ ਹੰਝੂ ਜ਼ਰੂਰ ਦਿਖ ਰਹੇ ਸੀ। ਫਿਰ ਦੀਪ ਆਪਣੀਆਂ ਹੀ ਲਿਖੀਆਂ ਕਵਿਤਾ ਦੇ ਬੋਲ ਗੁਣਗੁਣਾਉਣ ਲੱਗਦਾ ਹੈ। ਖੈਰੀਅਤ ਹੀ ਨਹੀਂ ਉਸਕੇ ਮੈਖ਼ਾਨੇ ਕੀ, ਵਰਨਾ ਆਂਖੋਂ ਮੇਂ ਖਾਰਾ ਖਾਰਾ ਪਾਣੀ ਹੋਤਾ। ਦਿਲ ਤਰਸ ਰਹਾ ਹੈ ਗੁਫ਼ਤਗੂ ਕੇ ਲੀਏ, ਵਰਨਾ ਹੈ ਆਜ ਤੱਕ ਜਲ ਰਹਾ ਦੀਵਾਨਾ ਨਹੀਂ ਹੋਤਾ।
ਕਾਫ਼ੀ ਵਕਤ ਦੀਪ ਇੰਜ ਹੀ ਰੌਣਕ ਦੀਆਂ ਯਾਦਾਂ 'ਚ ਖੋਇਆ ਰਿਹਾ। ਬੱਸ 'ਚੋਂ ਉਤਰ ਰੌਣਕ ਤੇ ਨਾਜ਼ਰ ਸਿੰਘ ਆਪਣੇ ਘਰ ਵੱਲ ਨੂੰ ਤੁਰ ਪਏ। ਨਾਜ਼ਰ ਸਿੰਘ ਦੀ ਪਤਨੀ ਨਸੀਬ ਕੌਰ ਬੇਸਬਰੀ ਨਾਲ ਵਿਹੜੇ ਵਿੱਚ ਮੰਜਾ ਡਾਹੀ ਉਹਨਾਂ ਦੀ ਉਡੀਕ ਕਰ ਰਹੀ ਸੀ। ਨਸੀਬ ਕੌਰ ਦੇ ਮੱਥੇ ਦੀਆਂ ਤਿਉੜੀਆਂ ਸਾਫ਼ ਦੱਸ ਰਹੀਆਂ ਸਨ ਕਿ ਉਹ ਆਪਣੀ ਇਕੱਲੀ ਇਕਹਿਰੀ ਧੀ ਰੌਣਕ ਲਈ ਕਿੰਨੀ ਫਿਕਰਮੰਦ ਹੈ। ਨਸੀਬ ਕੌਰ ਜਦੋਂ ਦੀ ਰੌਣਕ ਘਰੋਂ ਤਰੀਕ 'ਤੇ ਗਈ ਸੀ, ਨਸੀਬ ਕੌਰ ਉਦੋਂ ਦੀ ਹੱਥ ਵਿੱਚ ਮਾਲਾ ਦੇ ਮਣਕੇ ਫੇਰ ਕੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰ ਰਹੀ ਸੀ ਤੇ ਮਨ ਹੀ ਮਨ ਰੱਬ ਅੱਗੇ ਆਪਣੀ ਧੀ ਦੇ ਸਾਰੇ ਦੁੱਖਾਂ ਦਾ ਨਾਸ ਕਰਨ ਲਈ ਅਰਦਾਸ ਕਰ ਰਹੀ ਹੈ। ਮਾਲਾ ਦੇ ਮਣਕੇ ਫੇਰਦੀ ਨਸੀਬ ਕੌਰ ਦੇ ਕੰਨਾਂ ਵਿੱਚ ਦਰਵਾਜ਼ੇ ਦੇ ਖੜਕਣ ਦੀ ਆਵਾਜ਼ ਪੈਂਦੀ ਹੈ। ਉਹ ਮੰਜੇ ਤੋਂ ਜਲਦੀ-ਜਲਦੀ ਉੱਠਦੀ ਹੋਈ ਦਰਵਾਜ਼ੇ ਵੱਲ ਨੂੰ ਤੁਰ ਪੈਂਦੀ ਹੈ ਤੇ ਦਰਵਾਜ਼ਾ ਖੋਲ੍ਹ ਦਿੰਦੀ ਹੈ। ਨਾਜ਼ਰ ਸਿੰਘ ਦਰਵਾਜ਼ਾ ਖੋਲ੍ਹਦੇ ਹੀ ਅੰਦਰ ਆਉਂਦਾ ਹੈ ਤੇ ਪਿੱਛੇ-ਪਿੱਛੇ ਰੌਣਕ ਵੀ ਆਪਣੇ ਪੁੱਤ ਨੂੰ ਸੀਨੇ ਲਗਾਈ ਅੰਦਰ ਆ ਜਾਂਦੀ ਹੈ। ਰੌਣਕ ਮੰਜੇ ਉੱਪਰ ਆਪਣੇ ਸੁੱਤੇ ਪਏ ਪੁੱਤ ਨੂੰ ਲਟਾ ਕੇ ਆਪ ਮੰਜੇ 'ਤੇ ਬੈਠ ਜਾਂਦੀ ਹੈ। ਨਸੀਬ ਕੌਰ ਰਸੋਈ 'ਚੋਂ ਦੋਵਾਂ ਲਈ ਪਾਣੀ ਲਿਆ ਕੇ ਫੜਾਉਂਦੇ ਹੋਏ, ਰੌਣਕ ਦੇ ਬਾਪੂ, ਕੀ ਕਿਹਾ ਅਦਾਲਤ ਨੇ? ਮਾਂ ਦੀ ਬੇਵੱਸੀ ਆਵਾਜ਼ ਸੁਣ ਰੌਣਕ ਦੀਆਂ ਅੱਖਾਂ 'ਚੋਂ ਹੰਝੂ ਵਹਿ ਤੁਰਦੇ ਨੇ। ਉਹ ਆਪਣੀ ਮਾਂ ਦੇ ਗਲ ਲੱਗ ਕੇ ਰੋਣ ਲੱਗ ਪੈਂਦੀ ਹੈ। ਨਾ ਮੇਰੀ ਧੀ, ਰੋ ਨਾ, ਇਹ ਤਾਂ ਪਰਮਾਤਮਾ ਦੀ ਜਿਵੇਂ ਮਰਜ਼ੀ ਸੀ ਉਹ ਹੋ ਰਿਹਾ ਹੈ। ਨਸੀਬ ਕੌਰ ਦੇ ਭਰੇ ਮਨ ਨਾਲ ਰੌਣਕ ਨੂੰ ਦਿਲਾਸਾ ਦਿੱਤਾ ਨਾਜ਼ਰ ਸਿੰਘ, ਰੌਣਕ ਪੁੱਤ, ਤੇਰੀ ਬੇਬੇ ਠੀਕ ਕਹਿੰਦੀ ਹੈ। ਗੁਰੀ ਦੇ ਕਰਮਾਂ ਦੀ ਸਜ਼ਾ ਅਦਾਲਤ ਨੇ ਸੁਣਾ ਦਿੱਤੀ ਹੈ। ਉਹ ਨੀਲੀ ਛਤਰੀ ਵਾਲੇ ਦੀ ਅਦਾਲਤ ਵਿੱਚ ਵੀ ਗੁਨਾਹ ਆਪਣੇ ਆਪ ਕੋਈ ਲੁਕੋ ਨਹੀਂ ਸਕਦਾ। ਨਾ ਰੋ ਮੇਰਾ ਬੀਬਾ ਪੁੱਤ, ਬਸ ਆਪਣੇ ਨਿੱਕੂ ਪੁੱਤ ਨਾਲ ਨਵੇਂ ਸਿਰੇ ਤੋਂ ਜ਼ਿੰਦਗੀ ਸ਼ੁਰੂ ਕਰ ਮੇਰਾ ਪੁੱਤ। ਆਪਣੇ ਬੇਬੇ ਬਾਪੂ ਦੀ ਦਿੱਤੀ ਹੱਲਾਸ਼ੇਰੀ ਨਾਲ ਰੌਣਕ ਉਹਨਾਂ ਸਾਹਮਣੇ ਆਪਣੇ ਮਨ ਨੂੰ ਕਠੋਰ ਕਰਦੀ ਹੋਈ ਆਪਣੇ ਕਮਰੇ ਅੰਦਰ ਚਲੀ ਜਾਂਦੀ ਹੈ। ਨਸੀਬ ਕੌਰ ਉਸਨੂੰ ਅੰਦਰ ਜਾਂਦੀ ਦੇਖ ਕੇ ਰੌਣਕ ਦੇ ਬਾਪੂ ਨੂੰ, ਮੈਨੂੰ ਰੌਣਕ ਦੀ ਫਿਕਰ ਹੋ ਰਹੀ ਹੈ। ਉਹ ਇਸ ਦਰਦ ਨੂੰ ਕਿਵੇਂ ਸੰਭਾਲੇਗੀ? ਇੰਨੀ ਛੋਟੀ ਉਮਰ 'ਚੋਂ ਮੇਰੀ ਧੀ ਨੇ ਕਿੰਨੇ ਦੁੱਖ ਦੇਖ ਲਏ ਨੇ। ਨਸੀਬ ਕੌਰ ਨੇ ਆਪਣੀਆਂ ਅੱਖਾਂ ਦੇ ਹੰਝੂ ਆਪਣੀ ਚੁੰਨੀ ਨਾਲ ਸਾਫ਼ ਕਰਦੇ ਹੋਏ ਕਿਹਾ। ਨਾਜ਼ਰ ਸਿੰਘ ਨੇ ਨਸੀਬ ਕੌਰ ਦੇ ਮੋਢੇ ਉੱਪਰ ਆਪਣਾ ਹੱਥ ਰੱਖਦੇ ਹੋਏ ਉਸ ਨੂੰ ਹੌਸਲਾ ਦਿੱਤਾ, ਨਸੀਬ ਕੁਰੇ, ਉਹ ਮੇਰੀ ਧੀ ਐ, ਤੂੰ ਦੇਖੀਂ ਉਹ ਖੁਦ ਨੂੰ ਸੰਭਾਲ ਲਏਗੀ। ਤੇ ਮੈਂ ਉਸਨੂੰ ਇਸ ਲਈ ਤਾਂ ਇੰਨਾ ਪੜ੍ਹਾਇਆ ਲਿਖਾਇਆ ਕਿ ਉਹ ਹਰ ਮੁਸ਼ਕਲ ਦਾ ਡਟ ਕੇ ਮੁਕਾਬਲਾ ਕਰੇ। ਅਜੇ ਉਹ ਗੱਲਾਂ ਕਰ ਰਹੇ ਸਨ ਤਾਂ ਰੌਣਕ ਦਾ ਬੇਟਾ ਉੱਠ ਜਾਂਦਾ ਹੈ ਤੇ ਰੋਣ ਲੱਗ ਜਾਂਦਾ ਹੈ। ਨਸੀਬ ਕੌਰ ਤੇ ਨਾਜ਼ਰ ਸਿਉਂ ਉਸ ਨੂੰ ਚੁੱਪ ਕਰਾਉਣ ਲੱਗਦੇ ਹਨ। ਉੱਧਰ ਦੀਪ ਆਪਣੀ ਭੂਆ ਦੇ ਘਰ ਪੁੱਜ ਜਾਂਦਾ ਹੈ। ਦੀਪ ਦੀ ਭੂਆ ਤੇਜ ਕੌਰ ਦੀਪ ਨੂੰ ਚਾਹ ਪੀਂਦੇ ਨੂੰ, ਦੀਪ ਪੁੱਤ, ਹਾਂ, ਤੂੰ ਠੀਕ ਐਂ? ਵਿਆਹ ਕਰਵਾ ਲੈ ਹੁਣ। ਸਰਦਾਰਾਂ ਦੇ ਪੁੱਤ ਇੰਜ ਇਕੱਲੇ ਚੰਗੇ ਨਹੀਂ ਲੱਗਦੇ ਪੁੱਤ ਆਉਂਦੇ ਜਾਂਦੇ। ਦੀਪ ਖਾਲੀ ਕੱਪ ਨੂੰ ਟੇਬਲ ਉੱਤੇ ਰੱਖਦੇ ਹੋਏ। ਓ ਹੋ ਭੂਆ, ਤੂੰ ਕਿਉਂ ਫਿਕਰ ਕਰਦੀ ਐਂ? ਤੈਨੂੰ ਨਹੀਂ ਮੈਂ ਭੁੱਲਦਾ ਜਦੋਂ ਪਾਣੀ ਵਾਰੇਂਗੀ, ਐਵੇਂ ਨਾ ਫਿਕਰ ਕਰਿਆ ਕਰ। ਦੀਪ ਭੂਆ ਨਾਲ ਮਖੌਲ ਕਰਦਾ ਹੋਇਆ ਬੋਲਦਾ ਤੇ ਤੇਜ ਕੌਰ ਹਲਕਾ ਜਿਹਾ ਦੀਪ ਦੇ ਮੋਢੇ 'ਤੇ ਆਪਣੇ ਹੱਥ ਨਾਲ ਮਾਰਦੀ ਹੋਈ। ਹੈ ਰੁੜ੍ਹ ਜਾਣਾ, ਭੂਆ ਨਾਲ ਹੀ ਮਸ਼ਕਰੀਆਂ ਕਰੀ ਜਾਂਦਾ। ਐਂ ਨਹੀਂ ਮੈਂ ਤੇਰੀ ਬਹੂ ਨੂੰ ਘਰ ਆਉਣ ਦਿੰਦੀ। ਮੈਂ ਤਾਂ ਤੁਹਾਡੇ ਦੋਵਾਂ ਤੋਂ ਦੋ ਦੋ ਵਾਰ ਪਾਣੀ ਵਾਰ ਕੇ ਪੀਊਂ। ਦੋਵੇਂ ਹਾਸਾ ਮਖੌਲ ਕਰਦੇ ਹੋਏ ਹੱਸ ਪੈਂਦੇ ਹਨ। ਅੱਛਾ ਭੂਆ, ਗੁਰਨਾਮ ਬਾਈ ਨਜ਼ਰ ਨਹੀਂ ਆਇਆ, ਕਿੱਥੇ ਆ? ਨਾਲੇ ਉਹ ਉਸਦੇ ਹੱਥ ਕਦੋਂ ਪੀਲੇ ਕਰਨੇ ਨੇ? ਦੀਪ ਨੇ ਘਰ ਦਾ ਆਲਾ ਦੁਆਲਾ ਦੇਖਦੇ ਹੋਏ ਮਜ਼ਾਕ ਕਰਦੇ ਹੋਏ ਕਿਹਾ। ਦੀਪ ਨੂੰ ਤੂੰ ਜਾਣਦਾ ਪੁੱਤ, ਤੇਰੇ ਫੁੱਫੜ ਜੀ ਦੇ ਤੁਰ ਜਾਣ ਪਿੱਛੋਂ ਗੁਰਨਾਮ 'ਤੇ ਸਾਰੀ ਜ਼ਿੰਮੇਵਾਰੀ ਪੈ ਗਈ। ਉੱਪਰ ਦੀ ਤੇਰੀ ਛੋਟੀ ਭੈਣ ਮਾਹੀ ਦਾ ਫਿਕਰ ਵੀ ਉਸਨੂੰ ਖਾਂਦਾ ਰਹਿੰਦਾ ਹੈ। ਵਿਚਾਰਾ ਦਿਨ ਰਾਤ ਗੁਰਨਾਮ ਤਾਂ ਖੇਤੀ 'ਚ ਹੀ ਲੱਗਿਆ ਰਹਿੰਦਾ, ਉਸਨੂੰ ਆਪਣੀ ਤਾਂ ਭੋਰਾ ਫਿਕਰ ਨਹੀਂ। ਅੱਜ ਵੀ ਸਵੇਰ ਦਾ ਗਿਆ ਖੇਤਾਂ 'ਚ, ਬਸ ਆਉਣ ਵਾਲਾ ਹੋਊ। ਭੂਆ ਨੇ ਇੱਕੋ ਸਾਹ ਗੁਰਨਾਮ ਬਾਰੇ ਕਿਹਾ ਤੇ ਕੁਝ ਅੱਗੇ ਵੀ ਕਹਿਣ ਲੱਗੀ। ਇੰਨੇ ਨੂੰ ਗੁਰਨਾਮ ਵੀ ਟਰੈਕਟਰ ਲੈ ਕੇ ਘਰ ਅੰਦਰ ਦਾਖਲ ਹੁੰਦਾ ਹੈ। ਦੀਪ ਗੁਰਨਾਮ ਨੂੰ ਬਹੁਤ ਗਰਮਜੋਸ਼ੀ ਨਾਲ ਮਿਲਦਾ ਹੈ। ਦੋਵੇਂ ਭਰਾ ਇੱਕ ਦੂਜੇ ਨੂੰ ਬਹੁਤ ਪਿਆਰ ਨਾਲ ਆਪਣੀਆਂ ਆਪਣੀਆਂ ਬਾਹਾਂ 'ਚ ਭਰ ਲੈਂਦੇ ਹਨ ਅਤੇ ਮਿਲਦੇ ਹਨ। ਇਹ ਕਹਾਣੀ ਦਾ ਅਗਲਾ ਭਾਗ ਤੁਸੀਂ ਕੱਲ੍ਹ ਨੂੰ ਸੁਣਨਾ ਜੀ। ਕਿਸ ਤਰ੍ਹਾਂ ਲੱਗੀ ਜ਼ਰੂਰ ਦੱਸਣਾ। ਧੰਨਵਾਦ ਜੀ।